Ludhiana ਦੇ ਨਾਲ ਲੱਗਦੇ ਪਿੰਡ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਮਾਮਲਾ ਇੰਨਾ ਭਖ ਜਾਂਦਾ ਹੈ ਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਇਸ ਬਾਬਤ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਜਾਂਦੀ ਹੈ, ਪਰ ਪੁਲਿਸ ਜਦੋਂ ਪਹੁੰਚਦੀ ਹੈ ਤਾਂ ਗ੍ਰਿਫਤਾਰ ਕਰਨ ਲਈ ਸਿਰਫ ਇੱਕ ਵਿਅਕਤੀ ਹੀ ਕਾਬੂ ਕੀਤਾ ਜਾਂਦਾ ਹੈ, ਜਦਕਿ ਬਾਕੀ ਤਿੰਨ ਫਰਾਰ ਦੱਸੇ ਜਾ ਰਹੇ ਨੇ। ਸੋ ਇਸ ਮਾਮਲੇ ਬਾਰੇ ਜਦੋਂ ਥਾਣੇ ਦੇ ਐਸਐਚਓ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਮੀਡੀਆ ਕਰਮੀਆਂ ਤੋਂ ਦੂਰੀ ਬਣਾਈ ਰੱਖੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਾਮਲੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਹੈ ਜਿਹੜਾ ਭਖਿਆ ਹੋਇਆ ਸੀ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਨਾ ਵਿਸ਼ਾਲ ਪ੍ਰਭਾਕਰ ਆ, ਮੇਰੇ ਵੱਲੋਂ ਪਰਚਾ ਦਰਜ ਕਰਾਇਆ ਗਿਆ ਇਹਨਾਂ ਤੇ।
ਕਿਹਨਾਂ ਦੇ ਕਰਾਇਆ ਗਿਆ ਸੀ?
ਦਿਨੇਸ਼ ਗਰਗ, ਸ਼ੀਤਲ ਗਰਗ, ਮਨਪ੍ਰੀਤ ਤੇ ਪ੍ਰੇਮ ਸਿੰਘ ਬੱਬਰ। ਇਹਨਾਂ ਨੇ ਮੇਰੇ ਨਾਲ ਠੱਗੀ ਮਾਰੀ ਆ। ਮੈਂ ਪ੍ਰੇਮ ਸਿੰਘ ਬੱਬਰ ਨੂੰ ਅਟਾਰਨੀ ਦਿੱਤੀ ਸੀ ਚੌਵੀ ਸੌ ਗਜ ਦੀ। ਉਹ ਚੌਵੀ ਸੌ ਗਜ 'ਚੋਂ ਇਹਨੇ ਕੁਛ ਜਗ੍ਹਾ ਬਾਈ ਸੌ ਕੁਛ ਗਜ ਜਗ੍ਹਾ ਵੇਚਤੀ ਉਹ ਦੋ ਹਜ਼ਾਰ ਨੌ 'ਚ।
ਕਿਸ ਜਗ੍ਹਾ ਦੀ ਅਟਾਰਨੀ ਹੈ ਜੀ, ਕਿਹੜੀ ਜਗ੍ਹਾ ਦੀ?
ਇਹ ਹੈਗੀ ਆ ਜੀ ਆਪਣਾ ਅਜਨੌਦ ਪਿੰਡ ਦੀ ਜ਼ਮੀਨ ਸੀਗੀ ਜੀ ਮੇਰੀ ਲਈ ਹੋਈ। ਮੈਂ ਇਹਨੂੰ ਅਟਾਰਨੀ ਦਿੱਤੀ ਸੀ, ਸੇਲ ਕੀਤੀ ਸੀ ਜ਼ਮੀਨ। ਉਹ ਅਟਾਰਨੀ ਤੋਂ ਇਹਨੇ ਅੱਗੇ ਸੇਲ ਕਰਤਾ ਪਲਾਟ। ਉਹ ਪਲਾਟ ਸੇਲ ਕਰਨ ਤੋਂ ਬਾਅਦ ਇਹਨੇ ਇੱਕੀ ਸੌ ਬਾਈ ਸੌ ਕੁਛ ਗਜ ਜਗ੍ਹਾ ਵੇਚਤੀ, ਕੁਛ ਜਗ੍ਹਾ ਰਕਬਾ ਮੇਰੇ ਨਾਲ ਖੜਾ ਸੀਗਾ। ਉਹ ਤੋਂ ਬਾਅਦ ਇਹਨੇ ਹੁਣ ਦੋ ਹਜ਼ਾਰ ਬਾਈ ਚ ਦੁਬਾਰਾ ਸ਼ੀਤਲ ਗਰਗ ਨਾਲ ਹਮ ਮਸ਼ਵਰਾ ਹੋ ਗਏ, ਉਹ ਜ਼- ਜ਼ਮੀਨ ਦੁਬਾਰਾ ਸ਼ੀਤਲ ਗਰਗ ਨੂੰ ਵੇਚਤੀ, ਕਿਉਂਕਿ ਸਾਡਾ ਜਿਹੜਾ ਪਲਾਟ ਜਿਹਨੂੰ ਵੇਚਿਆ ਸੀ ਉਹ ਗ੍ਰੈਬ ਕਰਨ ਲਈ ਉਹ ਬੰਦਾ ਐਨ ਆਰ ਆਈ ਹੈ ਜਿਹੜਾ ਜਿਹਦਾ ਪਲਾਟ ਆ ਉਹ। ਤੇ ਹੁਣ ਅਸੀਂ ਇਹਨਾਂ ਨੂੰ ਪਰਚਾ ਕਰਾਇਆ ਸੀ। ਪਰਚਾ ਕਰਾਉਣ ਤੋਂ ਬਾਅਦ ਪੁਲਿਸ ਹੁਣ ਆਈ ਸੀ, ਅਰੈਸਟ ਪਾ ਲਈ ਇਹਨਾਂ ਦੀ। ਅਰੈਸਟ ਪਾ ਕੇ ਹੁਣ ਪੁਲਿਸ ਪਰ ਇਹਨਾਂ ਨੂੰ ਪ੍ਰੈਸ਼ਰ 'ਚ ਆ ਕੇ ਛੱਡਣ ਲੱਗੀ ਹੈ।
ਤੇ ਇਹ, ਅਹ, ਹੁਣ ਐਸਐਚਓ ਸਾਹਿਬ ਅਹ, ਬੜੇ ਹੋਏ ਨੇ ਅੰਦਰ, ਅਰੈਸਟ ਕਰ ਰਹੇ ਕਰ ਰਹੇ ਨੇ, ਕੀ ਲੱਗਦਾ ਜੀ?
ਬਿਲਕੁਲ ਜੀ, ਐਸਐਚਓ ਸਾਹਿਬ ਅੰਦਰ ਨੇ ਸਵੇਰ ਦੇ, ਸਾਰੀ ਪੁਲਿਸ ਅੰਦਰ ਆ। ਤੇ ਮਨਪ੍ਰੀਤ ਸਿੰਘ ਇੱਕ ਦੋਸ਼ੀ ਆ ਜਿਹੜਾ ਉਹ ਫੜ ਲਿਆਂਦਾ ਵਾ, ਉਹਦੀ ਅਰੈਸਟ ਪਾਈ ਹੋਈ ਆ। ਤੇ ਸ਼ੀਤਲ ਗਰਗ ਤੇ ਦਿਨੇਸ਼ ਗਰਗ ਨੂੰ ਅੰਦਰ ਰਿਟੇਨ ਕੀਤਾ ਹੋਇਆ ਉਹਨਾਂ ਨੇ, ਤਾਂ ਉਹ ਹੁਣ ਉਹਨਾਂ ਨੂੰ ਛੱਡਣ ਦੀ ਕਰ ਰਹੇ ਨੇ ਵੀ ਪ੍ਰੈਸ਼ਰ ਚ ਆ ਕੇ। ਉੱਪਰੋਂ ਅਫ- ਅਫਸਰ ਫੋਨ ਕਰ ਰਹੇ ਨੇ, ਇੱਕ ਉਹ ਅਹ, ਆਪਣਾ ਬਿੱਟੂ ਜੀ ਦਾ ਕੋਈ ਪੀਏ ਆ, ਅਖੌਤੀ ਪੀਏ, ਉਹ ਫੋਨ ਕਰਾ ਰਿਹਾ ਸਾਰਾ ਉੱਤੋਂ ਐਸਐਸਪੀ ਸਾਹਿਬ ਤੋਂ। ਉਹ ਇਹਨਾਂ ਨੂੰ ਛੱਡਣ ਲੱਗੇ ਆ, ਪਰ ਅਸੀਂ ਚਾਹੁੰਦੇ ਵੀ ਛੱਡੇ ਨਾ ਜਾਣ ਜੀ। ਇਹ ਕ੍ਰਿਮੀਨਲ ਬੰਦੇ ਨੇ ਜੀ, ਕ੍ਰਿਮੀਨਲ ਮਾਈਂਡਡ ਦੇ ਨੇ। ਅੱਗੇ ਵੀ ਇਹਨਾਂ ਦੇ ਸੱਤ ਅੱਠ ਪਰਚੇ ਚੱਲਦੇ ਜੀ।
ਤੇ ਕੀ ਮੰਗ ਹੈ ਸਰ ਤੁਹਾਡੀ ਹੁਣ?
ਸਾਡੀ ਮੰਗ ਹੈ ਜੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਲੈ ਕੇ ਜਾਇਆ ਜਾਵੇ ਜੀ, ਸਾਡੇ ਨਾਲ ਇਨਸਾਫ ਹੋਵੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਪ੍ਰਭਾਕਰ ਜੀ।
ਸਰ, ਕਦੋਂ ਦੀ ਕਦੋਂ ਦੀ ਵਾਕਿਆ ਸਾਰਾ?
ਇਹ ਵਾਕਿਆ ਦੋ ਹਜ਼ਾਰ ਬਾਈ ਦਾ ਜੀ। ਦੋ ਹਜ਼ਾਰ ਬਾਈ ਚ ਇਹਨਾਂ ਨੇ ਹਮ ਮਸ਼ਵਰਾ ਹੋ ਕੇ ਸਾਰਾ ਪਲਾਟ ਦੁਬਾਰਾ ਸੇਲ ਕਰਤਾ ਜੀ, ਜਿਹਦੇ ਚ ਮੈਨੂੰ ਮੈਨੂੰ ਐਕਸਪਰਟੀ ਕਰਾਤਾ ਕਰਤਾ। ਦੂਜਾ ਜਿਹੜਾ ਐਨ ਆਰ ਆਈ ਆ ਉਹਦਾ ਪਲਾਟ ਦੱਬਣ ਨੂੰ ਫਿਰਦੇ, ਗ੍ਰੈਬ ਕਰ ਲਈਏ ਪਲਾਟ ਅਸੀਂ।
ਤੁਹਾਡਾ ਵਿੱਚ ਕੀ ਰੋਲ ਹੈ?
ਬਈ ਮੇਰਾ ਮੇਰੀ ਇਹਨਾਂ ਨੂੰ ਉਹ ਦਿੱਤੀ ਹੋਈ ਹੈ ਜੀ, ਅਟਾਰਨੀ ਦਿੱਤੀ ਹੋਈ ਸੀ। ਮੈਂ ਪਹਿਲਾਂ ਪਹਿਲਾਂ ਮੇਰੀ ਜ਼ਮੀਨ ਸੀ ਇਹ, ਮੈਂ ਜ਼ਮੀਨ ਵੇਚਤੀ, ਸੇਲ ਕਰਤੀ। ਮੈਂ ਚੌਵੀ ਸੌ ਗਜ ਦੀ ਇਹਨੂੰ ਅਟਾਰਨੀ ਦਿੱਤੀ। ਉਸ ਅਟਾਰਨੀ 'ਚ ਉਹਨੇ ਬਾਈ ਸੌ ਕੁਛ ਗਜ ਜਗ੍ਹਾ ਸੇਲ ਕਰਤੀ ਉਹ ਐਨ ਆਰ ਆਈ ਨੂੰ। ਉਹਦੀ ਇਹਨੇ ਦੇਖਿਆ ਵੀ ਉਹ ਤਾਂ ਵਾਪਸ ਆ ਨਹੀਂ ਰਿਹਾ ਹੁਣ। ਉਹ ਮੇਰੀ ਅਟਾਰਨੀ ਦੁਬਾਰਾ ਯੂਜ਼ ਕਰਕੇ ਦੁਬਾਰਾ ਤੋਂ ਇਹਨੇ ਉਹ ਪਲਾਟ ਸੇਲ ਕਰਤਾ ਸ਼ੀਤਲ ਗਰਗ ਦੇ ਨਾਂ ਤੇ, ਅ, ਬਿਆਨਾ ਬਣਾ ਲਿਆ। ਉਹ ਬਿਆਨਾ ਬਣਾ ਕੇ ਸ਼ੀਤਲ ਗਰਗ ਤੋਂ ਇਹਨੇ ਕੇਸ ਲਵਾਤਾ ਕੋਰਟ 'ਚ।
ਉਹ ਸਾਡੇ ਨਾਲ ਠੱਗੀ ਮਾਰਨੀ ਚਾਹੁੰਦਾ ਸੀ ਵੀ ਪਲਾਟ ਦੱਬ ਲਿਆ ਜਾਵੇ ਤੇ ਮੈਨੂੰ ਐਕਸ ਪਾਰਟੀ ਕਰਾ ਦਿੱਤਾ ਜਾਵੇ।
ਤੇ ਸਰ, ਕਿੰਨੀ ਕੀਮਤ ਹੈ ਜੀ ਪਲਾਟ ਦੀ, ਕਿੰਨੀ ਕੀਮਤ ਹੈ ਜੀ?
ਪਲਾਟ ਦੀ ਕੀਮਤ ਇਸ ਟਾਈਮ ਹੋਊਗੀ ਜੀ ਚਾਰ ਪੰਜ ਕਰੋੜ ਰੁਪਈਆ ਜੀ।
ਅੱਛਾ, ਕਹਿਣ ਦਾ ਮਤਲਬ ਨਕਲੀ ਡਾਕੂਮੈਂਟ ਲਗਾ ਕੇ?
ਨਕਲੀ ਡਾਕੂਮੈਂਟ ਇਹਨਾਂ ਨੇ ਜਾਲੀ ਤਿਆਰ ਕਰਕੇ ਜੀ ਸਾਰੇ ਪੇਪਰ ਨਾਲ ਦੁਬਾਰਾ ਉਹ ਪਲਾਟ ਸੇਲ ਕਰਤਾ ਜੀ ਸ਼ੀਤਲ ਗਰਗ ਦੇ ਨਾਂ ਤੇ। ਇਹਨਾਂ ਨੇ ਇਕੱਠੇ ਹੋ ਕੇ, ਹੈ ਇਕੱਠੇ ਹੀ ਨੇ ਜੀ, ਅੱਗੇ ਵੀ ਦੋ ਤਿੰਨ ਪਰਚੇ ਜੇ ਇਕੱਠੇ ਨੇ ਜੀ, ਉਹਦਾ ਪੇਪਰ ਤਿਆਰ ਕਰ ਲਏ ਜੀ ਵੀ ਅਸੀਂ ਉਹ ਜਿਹੜਾ ਐਨ ਆਰ I the plot ਆ ਉਹ ਦੱਬ ਲਈਏ ਤੇ ਮੈਂ ਵਿੱਚ ਦੋਸ਼ੀ ਬਣ ਜਾਂ ਜੀ। ਓਕੇ, ਕੱਲ੍ਹ ਨੂੰ ਐਨ ਆਰ ਆਈ ਆਊਗਾ, ਉਹਨੇ ਤਾਂ ਕੇਸ ਕਰਨਾ ਹੀ ਆ, ਬਲੇਮ ਮੇਰੇ ਤੇ ਆਉਣਾ।
ਬਲੇਮ ਤਾਂ ਤੁਹਾਡੇ ਤੇ ਆਊਗਾ।
ਇਹ ਤਾਂ ਅਟਾਰਨੀ ਸੀਗਾ ਜੀ।